ਹੈਲੋ ਜੀ ਸਾਰਿਆਂ ਨੂੰ ਜੀ, ਮੇਰੇ ਵੱਲੋਂ ਹੱਥ ਜੋੜ ਕੇ ਪਿਆਰ ਭਰੀ ਸਤਿ ਸ੍ਰੀ ਅਕਾਲ। Kaur Sandhu Boutique and Vlog ਤੇ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਉਮੀਦ ਕਰਦੇ ਹਾਂ ਤੁਸੀਂ ਠੀਕ ਠਾਕ ਹੋ, ਅਸੀਂ ਵੀ ਠੀਕ ਠਾਕ ਹਾਂ ਜੀ। ਲਓ ਜੀ, ਅੱਜ ਜਿਹੜੀ ਤੁਹਾਡੇ ਨਾਲ ਵੀਡੀਓ ਸ਼ੇਅਰ ਕਰਾਂਗੇ ਹਨਾ, ਉਹ ਇੱਕ ਕਮੀਜ਼ ਦੀ ਵੀਡੀਓ ਹੈਗੀ ਹੈ ਕਿ ਇੱਕ ਭੈਣਾਂ ਦੇ ਬਹੁਤ ਜ਼ਿਆਦਾ ਕਮੈਂਟ ਸੀਗੇ ਕਿ 22 ਇੰਚ ਛਾਤੀ ਤੇ 20 ਇੰਚ ਕਮਰ, 23 ਇੰਚ ਹਿੱਪ ਵੀ ਇਹਦੀ ਕਟਾਈ ਦੱਸੋ। ਇਹਨਾਂ ਦੀ ਜਿਹੜੀ ਲੰਬਾਈ ਹੈਗੀ ਹੈ, ਕਮੀਜ਼ ਦੀ ਸ਼ਰਟ ਦੀ ਲੰਬਾਈ ਹੈਗੀ ਹੈ 43 ਇੰਚ ਹੈ ਜੀ, 43 ਇੰਚ ਇਹਨਾਂ ਦੀ ਲੈਂਥ ਹੈਗੀ ਹੈ, 23 ਇੰਚ ਇਹਨਾਂ ਦੀ ਹਿੱਪ ਹੈਗੀ ਹੈ, 23 ਹੀ ਘੇਰਾ ਹੈਗਾ। ਤੇ ਇਹ ਹਿਸਾਬ ਨਾਲ ਆਪਾਂ ਜਿਹੜੀ ਹੈਗੀ ਕਟਿੰਗ ਦੱਸਾਂਗੇ ਤੁਹਾਨੂੰ ਵੀ ਕਿੱਦਾਂ ਇਹਦੀਆਂ ਪਲੋਈਆਂ ਵਗੈਰਾ ਦੇ ਨਿਸ਼ਾਨ ਲਾਉਣੇ ਆ। ਇੱਕ ਭੈਣ ਦੇ ਵਾਰ-ਵਾਰ ਕਮੈਂਟ ਆ ਰਹੇ ਸੀਗੇ, ਬਹੁਤ ਕਮੈਂਟ ਆਏ ਉਹਨਾਂ ਦੇ ਹਨਾ। ਜਦੋਂ ਸਾਡੇ ਕੋਲੇ ਜਿਵੇਂ ਦਾ ਕੋਈ ਨਾਪ ਆਉਂਦਾ ਹੈ ਹਨਾ, ਉੱਦਾਂ ਦੀ ਆਪਾਂ ਜਿਹੜੀ ਹੈਗੀ ਵੀਡੀਓ ਸ਼ੇਅਰ ਕਰ ਦਿੰਦੇ ਹਾਂ। ਕਈ ਵਾਰੀ ਕੋਈ ਜਲਦੀ 'ਚ ਦੇਣਾ ਹੁੰਦਾ, ਨਹੀਂ ਵੀ ਕਰੀ ਜਾਂਦੀ ਹਨਾ। ਤੇ ਜਦੋਂ ਸਾਡੇ ਕੋਲ ਟਾਈਮ ਹੁੰਦਾ ਖੁੱਲ੍ਹਾ, ਫਿਰ ਅਸੀਂ ਜਿਹੜੀ ਹੈਗੀ ਤੁਹਾਡੇ ਨਾਲ ਵੀਡੀਓ ਸ਼ੇਅਰ ਕਰਦੇ ਹੁੰਦੇ ਹਾਂ। ਉਹ ਕਹਿੰਦੇ ਸੀਗੇ ਕਿ ਉਹਨਾਂ ਦੀ ਵੈਸੇ ਮੈਨੂੰ ਸਮਾਰ ਕੇ ਸਮਝ ਤਾਂ ਲੱਗੀ ਨਹੀਂ, ਹਰ ਇੱਕ ਕਮੈਂਟ ਤੇ ਉਹਨਾਂ ਦਾ ਇਦਾਂ ਹੀ ਲਿਖਿਆ ਹੋਇਆ ਕਿ 3 ਇੰਚ ਦੀ ਕਾਟ ਪਾਉਣੀ ਹੈ ਜਾਂ 2 ਇੰਚ ਦੀ ਪਾਉਣੀ ਹੈ। ਉਹਦੀ ਮੈਨੂੰ ਸ਼ਾਇਦ ਉਹ ਲੱਗਦਾ ਕਿ ਬਾਂਹ ਦੀ ਮੋਢੇ ਦੀ ਕਾਟ ਪੁੱਛਦੇ ਆ, ਉੱਥੋਂ ਹੀ ਅਸੀਂ 3 ਇੰਚ ਦੀ ਕਾਟ ਪਾਉਣੇ ਆ। ਜਦੋਂ ਬਾਂਹ ਦੀ ਆਪਾਂ ਕਟਾਈ ਕਰਦੇ ਹਾਂ, ਉਹ ਤੁਹਾਨੂੰ ਦੱਸਾਂਗੇ ਵੀ ਆਪਾਂ ਜਿਹੜੀ ਮੋਢੇ ਤੋਂ ਕਾਟ ਪਾਉਣੇ ਆ ਉਹ 3 ਇੰਚ ਦੀ ਜਾਂ 2.5 ਦੀ ਹੁੰਦੀ ਹੈਗੀ, ਉਹ ਤੁਸੀਂ ਕਿਵੇਂ ਪਾ ਸਕਦੇ ਹੋ। ਇਹ ਹੁਣ ਆਪਾਂ 22 ਇੰਚ ਦੇ ਹਿਸਾਬ ਨਾਲ ਹਨਾ, 22 ਇੰਚ ਛਾਤੀ ਦੇ ਹਿਸਾਬ ਨਾਲ ਪਾਵਾਂਗੇ। ਤੁਸੀਂ ਸਾਰੀ ਕਟਿੰਗ ਦੇਖ ਸਕਦੇ ਹੋ, ਆਪਾਂ ਕੱਲੀ ਕੱਲੀ ਜਿਹੜੀ ਹੈਗੀ ਇਹਦੇ ਤੇ ਗੱਲ ਸਮਝਾਵਾਂਗੇ ਤੁਹਾਨੂੰ ਵੀ ਕਿੱਦਾਂ ਇਹਦੇ ਪਲੋਈਆਂ ਪਲੇਟਾਂ ਵਗੈਰਾ ਦੇ ਨਿਸ਼ਾਨ ਲਾਉਣੇ ਆ, ਕਿੱਦਾਂ ਤੁਸੀਂ ਮੋਢੇ ਦੀ ਕਟਾਈ ਕਰਨੀ ਹੈ, ਕਿੱਦਾਂ ਸਾਰੀ ਕਟਾਈ ਕਰਨੀ ਹੈ, ਸਾਰਾ ਦੱਸਾਂਗੇ ਜੀ ਤੁਹਾਨੂੰ। ਆਹ ਲਓ ਜੀ, ਆਪਾਂ ਨੇ ਜਿਹੜਾ ਹੈਗਾ ਦੇਖੋ ਇਹ ਵਾਲਾ ਆਪਣਾ ਕਮੀਜ਼ ਹੈਗਾ ਆ, ਸਿੰਪਲ ਅਸੀਂ ਲਾ ਲਿਆ। ਜਿੱਦਾਂ ਸਿੰਪਲ ਇਹ ਇਕੱਲੇ ਕਮੀਜ਼ ਹੀ ਸੀਗਾ, ਪਲੇਨ ਸਲਵਾਰ ਦੇ ਨਾਲ ਇਕੱਲਾ ਕਮੀਜ਼ ਹੈਗਾ ਆ। ਤੇ ਇਹ ਆਪਾਂ ਨੇ ਕਮੀਜ਼ ਲਾ ਲਿਆ ਸੀਗਾ। ਤੇ ਕਮੀਜ਼ ਜਦੋਂ ਲਾ ਲਿਆ, ਹੁਣ ਆਪਾਂ ਇਹਨੂੰ ਦੇਖੋ ਇਸ ਤਰ੍ਹਾਂ ਕਰਨਾ ਆ, ਕਿਉਂਕਿ ਇਕੱਲੇ ਕਮੀਜ਼ ਦੀ ਉਹ ਸੀਗਾ ਕੱਪੜਾ। ਆ ਦੇਖੋ ਕਟਿੰਗ ਕਰਕੇ, ਜਿੱਦਾਂ ਕੁੜੀਆਂ ਕਟਿੰਗ ਕਰਦੀਆਂ ਨੇ ਹਨਾ, ਫਿਰ ਕਾਟਾਂ ਵਗੈਰਾ ਮੈਂ ਖੁਦ ਪਾਉਣੀ ਹੁੰਦੀ ਆ, ਤੇ ਸਿੰਪਲ ਕਟਿੰਗ ਕਰਕੇ ਜਿਹੜਾ ਹੈਗਾ ਰੱਖ ਦਿੰਦੀਆਂ ਹੁੰਦੀਆਂ ਨੇ ਉਹ। ਆ ਦੇਖੋ ਹੁਣ ਮੈਂ ਸਾਰਾ ਤੁਹਾਡੇ ਨਾਲ ਦੇਖੋ ਇਹਨੂੰ ਡਬਲ ਫੋਲਡ ਕਰ ਲਾਂਗੇ, ਦੋਨਾਂ ਨੂੰ ਆਪਾਂ ਡਬਲ ਫੋਲਡ ਕਰ ਲਾਂਗੇ ਇਹਨਾਂ ਨੂੰ। ਆ ਦੇਖੋ ਆਪਾਂ ਦੋਨਾਂ ਨੂੰ ਦੇਖੋ ਡਬਲ ਫੋਲਡ ਕੀਤੇ ਹੋਏ ਆ। ਹੁਣ ਇਹ ਚੌਰਾ ਹੋ ਗਿਆ ਕੱਪੜਾ, ਇਸ ਤਰ੍ਹਾਂ ਡਬਲ ਫੋਲਡ ਕਰ ਕਰ ਰੱਖਣੇ ਆ ਦੋਨੇ। ਆਪਾਂ ਇੱਧਰੋਂ ਮਿਲਾਉਣੇ ਆ, ਬਿਲਕੁਲ ਇੱਧਰੋਂ ਦੇਖੋ, ਇੱਧਰੋਂ ਜਿਹੜਾ ਬੰਦ ਪਾਸਾ ਹੈਗਾ ਆਪਣਾ ਕੱਪੜੇ ਦਾ ਉਹ ਮਿਲਾਉਣਾ ਆਪਾਂ ਨੇ। ਜਿਹੜਾ ਖੁੱਲਾ ਪਾਸਾ ਇੱਧਰ ਮਾੜਾ ਮੋਟਾ ਜੇ ਕੋਈ ਕਾਣ ਮੀਣ ਹੋਇਆ ਤਾਂ ਨਿਕਲ ਜੂ, ਵੈਸੇ ਤਾਂ ਇਹਦੇ ਵਿੱਚ ਹੈ ਨਹੀਂਗਾ। ਦੇਖੋ ਆਪਾਂ ਇੱਧਰੋਂ ਬਿਲਕੁਲ ਬਰਾਬਰ ਕਰਕੇ ਹਨਾ ਆਪਾਂ ਇਹਨੂੰ ਇਸ ਤਰ੍ਹਾਂ ਇੱਧਰੋਂ ਫੋਲਡ ਕਰ ਲਾਂਗੇ, ਕਿਉਂਕਿ ਨਿਸ਼ਾਨ ਤਾਂ ਆਪਾਂ ਨੇ ਉੱਪਰ ਉੱਪਰ ਹੀ ਲਾਉਣੇ ਆ। ਆ ਦੇਖੋ ਸਭ ਤੋਂ ਪਹਿਲਾਂ ਆਪਾਂ ਲਾਵਾਂਗੇ ਜੀ ਸਭ ਤੋਂ ਪਹਿਲਾਂ ਆਪਾਂ ਲਾਵਾਂਗੇ ਦੇਖੋ ਗਲੇ ਦਾ ਨਿਸ਼ਾਨ 2.5 ਇੰਚ ਤੇ, 2.5 ਇੰਚ ਤੇ। ਉਸ ਤੋਂ ਬਾਅਦ ਆਪਾਂ ਲਾਵਾਂਗੇ ਤੀਰੇ ਦਾ ਨਿਸ਼ਾਨ। ਇਹਨਾਂ ਦਾ ਤੀਰਾ ਹੈਗਾ 12 ਇੰਚ, 12 ਇੰਚ ਤੀਰਾ, ਆਪਾਂ 6.5 ਤੇ ਨਿਸ਼ਾਨ ਲਾਵਾਂਗੇ। ਦੇਖੋ 6.5 ਤੇ, 6.5 ਤੇ ਮੈਂ ਨਹੀਂ ਲਾ ਰਹੀ। ਦੇਖੋ ਮੈਂ ਕਿਉਂ ਨਹੀਂ ਲਾ ਰਹੀ 6.5 ਤੇ, ਮੈਂ 6 ਇੰਚ ਤੇ ਲਾਉਂਗੀ। ਇਹਨਾਂ ਦਾ ਪਿਛਲਾ ਗਲਾ ਜਿਹੜਾ ਹੈਗਾ ਡੀਪ ਕਰਨਾ। ਜੇ ਤੁਸੀਂ ਪਿਛਲਾ ਗਲਾ ਡੀਪ ਕਰਨਾ ਤਾਂ ਤੁਸੀਂ ਅੱਧਾ ਇੰਚ ਘਟਾ ਕੇ ਲਾਓ ਤੀਰਾ, ਫਿਰ ਤੀਰਾ ਨਹੀਂ ਡਿੱਗਦਾ ਹੈਗਾ, ਫਿਰ ਤੀਰਾ ਡਿੱਗਣ ਲੱਗ ਜਾਂਦਾ। ਜੇ ਆਪਾਂ ਨੇ ਇਹਦਾ 5 ਇੰਚ ਇਹਨਾਂ ਦਾ ਨਾਰਮਲੀ ਗਲਾ ਕਰਨਾ ਹੁੰਦਾ ਤਾਂ ਆਪਾਂ 6.5 ਤੇ ਲਾਉਂਦੇ। ਹੁਣ ਇਹਨਾਂ ਦਾ ਪਿਛਲਾ ਗਲਾ ਜਿਹੜਾ ਹੈਗਾ ਡੀਪ ਕਰਨਾ, ਤਾਂ ਕਰਕੇ ਆਪਾਂ 6 ਤੇ ਹੀ ਰੱਖਿਆ, ਕਿਉਂਕਿ ਫਿਰ ਮੋਢਾ ਡਿੱਗਣ ਲੱਗ ਜਾਂਦਾ, ਤੀਰਾ ਡਿੱਗਣ ਲੱਗ ਜਾਂਦਾ। ਇਸ ਤੋਂ ਬਾਅਦ ਦੇਖੋ ਆਪਾਂ ਨੇ ਤੀਰੇ ਦਾ ਨਿਸ਼ਾਨ ਲਾਉਣਾ, ਤੁਸੀਂ ਇੱਦਾਂ ਹੀ ਲਾਉਣਾ। ਜੇ ਤੁਹਾਡਾ 12 ਇੰਚ ਤੀਰਾ ਹੈਗਾ ਤਾਂ 12 ਦਾ ਅੱਧ ਕਰ ਲਓ 6, ਅੱਧਾ ਇੰਚ ਵੱਧ ਲਾ ਦਿਓ। ਹੁਣ ਆਪਾਂ ਜਿਹੜੇ ਇਹਨਾਂ ਦੇ ਮੋਢੇ ਦਾ ਨਿਸ਼ਾਨ ਲਾਉਣਾ, ਦੇਖੋ 7 ਇੰਚ ਤੇ। ਜੇ ਤੁਸੀਂ ਇੱਥੋਂ 6.5 ਲਾਉਣੇ ਤਾਂ ਤੁਸੀਂ 7.5 ਵੀ ਲਾ ਸਕਦੇ ਹੋ, ਕਿਉਂਕਿ ਜੇ ਫਿਰ ਇਹ ਚੀਜ਼ ਦਾ ਵੀ ਫਰਕ ਪੈ ਜਾਂਦਾ ਕਾਟ ਦਾ। ਆਹ ਦੇਖੋ ਹੁਣ ਆਪਾਂ ਜਿੰਨਾ ਇਹ 6 ਲਾਇਆ, 6 ਹੀ ਆਪਾਂ ਉਰੇ ਲਾਵਾਂਗੇ। ਦੇਖੋ ਇਸ ਤਰ੍ਹਾਂ ਲਾਵਾਂਗੇ, ਇਹਦਾ ਇੱਕ ਬਾਕਸ ਬਣਾ ਲਾਂਗੇ। ਦੇਖੋ ਇੱਕ ਬਾਕਸ ਬਣ ਗਿਆ। ਉਸ ਤੋਂ ਬਾਅਦ ਆਪਾਂ ਨੇ ਦੇਖੋ ਕੀ ਕਰਨਾ ਹੈ, ਛਾਤੀ ਦਾ ਨਿਸ਼ਾਨ ਲਾਉਣਾ। ਆਹ ਦੇਖੋ ਜਿਹੜਾ ਛਾਤੀ ਦਾ ਨਿਸ਼ਾਨ ਲਾਉਣਾ, ਛਾਤੀ ਇਹਨਾਂ ਦੀ ਹੈਗੀ ਹੈ 22 ਇੰਚ, 22 ਇੰਚ ਅੱਧਾ ਇੰਚ ਆਪਾਂ ਨੇ ਜ਼ਿਆਦਾ ਰੱਖਣਾ, ਕਿਉਂਕਿ ਇੱਥੇ ਪਲੋਈ ਦੇ ਵਿੱਚ ਕੱਪੜਾ ਆਊਗਾ। ਸੌਰੀ, 22 ਦਾ ਅੱਧ ਹੋ ਗਿਆ 11, 11, 11.5 ਤੇ ਆਪਾਂ ਨੇ ਜਿਹੜਾ ਹੈਗਾ ਨਿਸ਼ਾਨ ਲਾ ਲਿਆ। ਇੱਥੋਂ ਕੁਛ ਨਹੀਂ ਕਰਨਾ ਹੈਗਾ, ਤੁਸੀਂ ਕੋਈ ਮਿਣਤੀ ਨਹੀਂ ਕਰਨੀ ਹੈਗੀ। ਜੇ ਤੁਸੀਂ ਕਰਨੀ ਇੱਥੋਂ 2.5 ਇੰਚ ਦਾ ਨਿਸ਼ਾਨ ਲਾ ਸਕਦੇ ਹੋ। ਮੈਂ ਜਿਹੜੀ ਹੈਗੀ ਇਸ ਤਰ੍ਹਾਂ ਹੀ ਦੇਖੋ, ਇਸ ਤਰ੍ਹਾਂ ਹੀ ਕਾਟ ਪਾ ਗੁਲਾਈ ਪਾ ਦਾਂਗੇ, ਸੌਰੀ। ਫਿਰ ਆਪਾਂ ਦੋਨਾਂ ਦਾ ਇਹਨਾਂ ਦਾ ਅੱਧ ਕਰ ਲਾਂਗੇ, ਦੇਖੋ ਹਾਫ ਕਰ ਲਾਂਗੇ, ਇੱਥੇ ਇਹਨੂੰ ਇਹਦੇ ਨਾਲ ਮਿਲਾ ਦਾਂਗੇ। ਆਹ ਦੇਖੋ ਇਹ ਤੁਸੀਂ ਮਿਣਤੀ ਕਰਕੇ ਵੀ ਪਾ ਸਕਦੇ ਹੋ, ਮੈਂ ਤਾਂ ਇਸ ਤਰ੍ਹਾਂ ਹੀ ਪਾ ਲੈਣੀ ਹੁੰਦੀ ਆ। ਤੇ ਦੇਖੋ ਕਦੇ ਕੋਈ ਲਾਂਭਾ ਵਗੈਰਾ ਨਹੀਂ ਆਇਆ। ਜਿਹੜੇ ਕਸਟਮਰ ਲੱਗੇ ਹੋਏ ਆ, ਇਹ 2017 ਦੇ 16-17 ਤੋਂ ਮੇਰੇ ਕੋਲੇ ਲੱਗੇ ਹੋਏ ਆ, ਕੋਈ ਐਵੇਂ ਦਾ ਉਹ ਨਹੀਂ ਹੋਇਆ। ਇਹਨਾਂ ਦੇ ਕੱਪੜੇ ਮੈਂ 2016-17 ਤੋਂ ਜਿਹੜੇ ਬਣਾ ਰਹੀ ਹਾਂ, ਪੱਕੇ ਲੱਗੇ ਹੋਏ ਆ ਮੇਰੇ ਕੋਲੇ। ਹੁਣ ਆਪਾਂ ਪਲੋਈਆਂ ਦਾ ਨਿਸ਼ਾਨ ਲਾਉਣਾ ਜੀ। ਪਲੋਈਆਂ ਇਹਨਾਂ ਦੀਆਂ ਹੈਗੀਆਂ ਨੇ 11.75 ਤੇ। ਦੇਖੋ 11.75 ਤੇ ਪਲੋਈ ਆ ਗਈ, ਆਪਾਂ 12.5 ਤੇ ਨਿਸ਼ਾਨ ਲਾਵਾਂਗੇ, ਕਿਉਂਕਿ ਮੈਂ ਪੌਣਾ ਇੰਚ ਹੀ ਵੱਧ ਲੈਣੀ ਹੁੰਦੀ ਆ ਉੱਪਰ ਸਿਲਾਈ ਦਾ। ਵੀ ਤੁਸੀਂ ਅੱਧਾ ਇੰਚ ਵੀ ਲੈ ਸਕਦੇ ਹੋ, ਜੇ ਤੁਸੀਂ ਉੱਪਰ ਸਿਲਾਈ ਥੋੜ੍ਹੀ ਘੱਟ ਲਾਉਣੇ ਤਾਂ ਤੁਸੀਂ ਅੱਧਾ ਇੰਚ ਵੀ ਲੈ ਸਕਦੇ ਹੋ। ਦੇਖੋ ਵਿਚਾਲੋਂ ਇਹਨਾਂ ਦੀ ਪਲੋਈ ਹੈਗੀ ਆ 7 ਇੰਚ, ਵਿਚਾਲੋਂ ਆਪਾਂ ਬਰਾਬਰ ਹੀ ਲਾਵਾਂਗੇ, ਜਿੰਨਾ 7 ਹੈਗਾ 7.5 ਤੇ ਲਾਵਾਂਗੇ, ਉਹ ਸੌਰੀ 3.5 ਤੇ ਲਾਵਾਂਗੇ, 7 ਦਾ ਅੱਧਾ ਹੋ ਗਿਆ 3.5। ਫਿਰ ਆਪਾਂ ਜਿਹੜੀ ਹੈਗੀ ਪਲੋਈ ਦੀ ਲੰਬਾਈ ਲਾਵਾਂਗੇ ਜੀ 6.5। ਤੁਸੀਂ ਇਹ ਪਲੋਈ ਦੀ ਲੰਬਾਈ 7 ਵੀ ਲਾ ਸਕਦੇ ਹੋ। ਜੇ ਤੁਹਾਡਾ ਹੈ ਨਾ ਥੋੜ੍ਹਾ ਜਿਹਾ ਪੇਟ ਹੈਗਾ ਆ ਤਾਂ ਤੁਸੀਂ ਪਲੋਈ ਛੋਟੀ ਓ ਰੱਖੋ, ਫਿਰ ਜਿਹੜੀ ਹੈਗੀ ਪੇਟ 'ਤੇ ਪਲੋਈ ਚਲੀ ਜਾਂਦੀ ਹੈ, ਫਿਰ ਜ਼ਿਆਦਾ ਬੜੀ ਪਲੋਈ ਮੈਨੂੰ ਨਹੀਂ ਵਧੀਆ ਲੱਗਦੀ, ਪੇਟ ਜਿਹਾ ਕੱਸਿਆ ਜਾਂਦਾ। ਜੇ ਤੁਸੀਂ ਪਤਲੇ ਹੈਗੇ ਹੋ ਤਾਂ ਤੁਸੀਂ 7, 7.5 ਦੀ ਪਲੋਈ ਦਾ ਨਿਸ਼ਾਨ ਲਾ ਸਕਦੇ ਹੋ। ਹੁਣ ਆਪਾਂ ਨੇ ਕੀ ਕਰਨਾ ਜੀ, ਇੱਥੋਂ ਦੇਖੋ ਜਿਹੜੀ ਟੇਢੀ ਪਲੋਈ ਪਾਉਣੀ ਹੈ, ਆ ਦੇਖੋ, ਇੱਥੋਂ ਇਸ ਤਰ੍ਹਾਂ ਇੰਚੀ ਟੇਪ ਰੱਖ ਕੇ ਇੱਥੋਂ 2.5 ਇੰਚ ਤੇ ਨਿਸ਼ਾਨ ਲਾਉਣਾ। ਜਿਹੜੀ ਤੁਸੀਂ ਇੱਧਰੋਂ ਲਾਉਣੀ ਹੈ, ਇਹ ਤੁਸੀਂ ਮਿਣ ਕੇ ਵੀ ਲਾ ਸਕਦੇ ਹੋ। ਦੇਖੋ, ਇਹਨਾਂ ਦੀ ਪਲੋਈ ਇਸ ਤਰ੍ਹਾਂ ਆਪਾਂ ਮਿਣ ਕੇ ਲਾ ਸਕਦੇ ਹਾਂ। ਆ ਦੇਖੋ, ਜਿਵੇਂ ਇਹਨਾਂ ਦੀ ਪਲੋਈ 6.5 ਤੇ ਆਪਾਂ 7 ਤੇ ਲਾ ਲਾਂਗੇ, ਅੱਧਾ ਇੰਚ ਸਿਲਾਈ ਦਾ ਛੱਡ ਕੇ, ਕਿਉਂਕਿ ਇੱਥੋਂ ਪਲੋਈ ਦੇ ਵਿੱਚ ਵੀ ਆਊਗਾ ਮਾੜਾ ਮੋਟਾ ਕੱਪੜਾ। ਇੱਥੋਂ ਧਰ ਕੇ ਆ ਦੇਖੋ, ਤੁਸੀਂ ਇੱਥੇ ਨਿਸ਼ਾਨ ਲਾ ਕੇ ਵੀ ਲਾ ਸਕਦੇ ਹੋ। ਆ ਦੇਖੋ, 2.5 ਇੰਚ ਤੇ ਜਿਹੜਾ ਹੈਗਾ ਆਪਾਂ ਇਹ ਇੱਧਰੋਂ ਤੁਸੀਂ ਆਪਦੀ ਸਾਈਡ ਬਾਂਹ ਵਾਲੀ, ਮੋਢੇ ਵਾਲੀ ਪਲੋਈ ਮਿਣ ਕੇ ਨਿਸ਼ਾਨ ਲਾ ਸਕਦੇ ਹੋ। ਉਸ ਤੋਂ ਬਾਅਦ ਆਪਾਂ ਨੇ ਕੀ ਕਰਨਾ ਜੀ, ਦੇਖੋ, ਇਹ ਪਲੋਈਆਂ ਦਾ ਆਪਾਂ ਨੇ ਅੱਧ ਕਰਕੇ, ਦੇਖੋ, ਇਹਦਾ 6.5 ਦਾ ਅੱਧ 3.25, ਇੱਥੇ ਅੱਧ ਆਉਂਦਾ। ਹੁਣ ਆਪਾਂ ਉੱਪਰੋਂ ਜਿਹੜਾ ਹੈਗਾ ਚੈੱਕ ਕਰ ਲਾਂਗੇ ਵੀ ਇਹ ਕਿੰਨੇ ਇੰਚ ਤੇ ਆਉਂਦਾ। ਦੇਖੋ, 5.75 ਇੰਚ ਤੇ ਆਉਂਦਾ, 5.75 ਆਪਾਂ ਇੱਧਰ ਲਾ ਲਾਂਗੇ। ਇਹ ਜਿਹੜਾ ਹੈਗਾ ਤੁਹਾਡਾ, ਦੇਖੋ ਧਿਆਨ ਨਾਲ ਦੇਖਣ ਵਾਲੇ, ਇਹ ਕਮਰ ਦਾ ਨਿਸ਼ਾਨ ਹੋ ਗਿਆ, ਇਹ ਕਮਰ ਦਾ ਨਿਸ਼ਾਨ ਹੋ ਗਿਆ। ਹੁਣ ਜਿਹੜੇ ਆਪਾਂ ਇੱਥੋਂ ਇਹਨੂੰ ਇਸ ਤਰ੍ਹਾਂ ਨਿਸ਼ਾਨ ਨੂੰ ਮਿਲਾ ਦਾਂਗੇ। ਇਹ ਜਿਹੜਾ ਕਮਰ ਦਾ ਨਿਸ਼ਾਨ ਹੈ, ਉਹ ਦੋਨਾਂ ਪਲੋਈਆਂ ਦੇ ਸੈਂਟਰ ਦੇ ਵਿੱਚੋਂ ਜਾਊਗਾ ਆਪਣਾ। ਇੱਥੋਂ ਤੁਸੀਂ ਜਿਹੜੀ ਹੈਗੀ ਕਮਰ ਨਾਪ ਸਕਦੇ ਹੋ। ਆ ਦੇਖੋ, ਇਹ ਆਪਣਾ ਕਮਰ ਦਾ ਨਿਸ਼ਾਨ ਹੋ ਗਿਆ। ਉਸ ਤੋਂ ਬਾਅਦ ਜਿਹੜਾ ਆਪਾਂ ਹਿੱਪ ਦਾ ਨਿਸ਼ਾਨ ਲਾਉਣਾ, ਦੇਖੋ ਆਪਾਂ ਸਾਈਡ ਮਿਣ ਲਾਂਗੇ, ਸਾਈਡ ਸਿਲਾਈ। ਉਹਨਾਂ ਦੀ ਸਾਈਡ ਸਿਲਾਈ ਜਿਹੜੀ ਹੈਗੀ 15 ਇੰਚ ਹੈਗੀ ਹੈ, ਆਪਾਂ 16 ਤੇ ਲਾਵਾਂਗੇ, ਕਿਉਂਕਿ ਮੈਂ ਥੋੜ੍ਹੀ ਜਿਹੀ ਕਾਟ ਇੱਥੇ ਬਾਅਦ 'ਚੋਂ ਵੀ ਪਾ ਦਿੰਦੀ ਹੁੰਦੀ ਆ। ਹੁਣ ਆਪਾਂ ਇੱਧਰੋਂ ਦੇਖ ਲਾਂਗੇ ਵੀ ਇਹ ਕਿੰਨੇ ਇੰਚ ਤੇ ਨਿਸ਼ਾਨ ਹੈ। ਦੇਖੋ, ਤੁਸੀਂ ਚੈੱਕ ਕਰ ਸਕਦੇ ਹੋ। ਦੇਖੋ, ਇਹ 23 ਇੰਚ ਤੇ ਚਲਿਆ ਗਿਆ। ਆਪਾਂ ਇੱਧਰੋਂ ਵੀ 23 ਇੰਚ ਤੇ ਲਾ ਕੇ ਨਿਸ਼ਾਨ, ਇਹਨੂੰ ਵੀ ਜਿਹੜਾ ਹੈਗਾ ਆਪਾਂ ਨਿਸ਼ਾਨ ਨੂੰ ਮਿਲਾ ਲਾਂਗੇ, ਕਿਉਂਕਿ ਜਿਹੜਾ ਅਸੀਂ ਕੋਈ ਉਲਝਾਉਂਦੇ ਜੇ ਨਹੀਂ ਹੈਗੇ ਜੀ, ਜਿਹੜਾ ਸਾਡਾ ਆਪਦਾ ਤਰੀਕਾ ਹੈਗਾ ਅਸੀਂ ਉਹੀ ਤਰੀਕੇ ਨਾਲ ਜਿਹੜੀ ਹੈਗੀ ਕਟਿੰਗ ਕਰਨੀ ਦੱਸਦੇ ਹੁੰਦੇ ਆ। ਤੁਸੀਂ ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ ਵੀ ਤੁਹਾਨੂੰ ਸਮਝ ਲੱਗਦੀ ਹੈ ਜਾਂ ਨਹੀਂ ਲੱਗਦੀ, ਹੈ ਨਾ, ਜਾਂ ਤੁਹਾਡੇ ਸੂਟ ਵਧੀਆ ਬਣਦੇ ਆ ਜਾਂ ਨਹੀਂ ਬਣਦੇ। ਇੱਥੋਂ ਦੇਖੋ ਆਪਾਂ ਨੇ ਹੁਣ ਆਪਾਂ ਨੇ ਲੈਣੀ ਹੈ ਜੀ ਕਮਰ। ਆ ਦੇਖੋ, ਕਮਰ ਉਹਨਾਂ ਦੀ ਹੈਗੀ ਹੈ 20 ਇੰਚ, ਆਪਣਾ ਅੱਧ ਹੋ ਗਿਆ 10 ਇੰਚ, ਆਪਾਂ ਫੇਰ 10.5 ਤੇ ਲਾਉਣੀ ਹੈ ਨਿਸ਼ਾਨ, ਕਿਉਂਕਿ ਅੱਧਾ ਇੰਚ ਆਪਣਾ ਇੱਥੋਂ ਪਲੋਈ ਦੇ ਵਿੱਚ ਜਾਊਗਾ। ਉਸ ਤੋਂ ਬਾਅਦ ਆਪਾਂ ਨੇ ਲਾਉਣੀ ਹੈ ਜੀ ਹਿੱਪ। ਹਿੱਪ ਉਹਨਾਂ ਦੀ ਹੈਗੀ ਹੈ 23 ਇੰਚ। ਦੇਖੋ, ਹਿੱਪ ਆਪਾਂ ਪੂਰੀ ਲਾਵਾਂਗੇ, ਕਿਉਂਕਿ ਇੱਥੋਂ ਕੋਈ ਪਲੋਈ ਵਗੈਰਾ ਨਹੀਂ ਪੈਣੀ ਹੈ ਨਾ, ਪਲੋਈਆਂ ਉੱਪਰ ਹੀ ਰਹਿ ਗਈਆਂ। ਇੱਥੋਂ ਪੂਰੀ ਹਿੱਪ ਦਾ ਨਿਸ਼ਾਨ ਲਾਵਾਂਗੇ ਆਪਾਂ, ਉਹਨਾਂ ਦੀ 23 ਹੈਗੀ ਹੈ ਹਿੱਪ। ਆ ਦੇਖੋ, 11.5 ਇੰਚ ਤੇ ਆਪਾਂ ਨੇ ਨਿਸ਼ਾਨ ਲਾਤਾ। ਇਹ ਆਪਣਾ ਹੋ ਗਿਆ ਛਾਤੀ ਦਾ ਨਿਸ਼ਾਨ, ਕਮਰ ਦਾ ਨਿਸ਼ਾਨ ਤੇ ਹਿੱਪ ਦਾ ਨਿਸ਼ਾਨ। ਆ ਦੇਖੋ, ਪਹਿਲਾਂ ਆਪਾਂ ਇਹਨੂੰ ਇਹਦੇ ਨਾਲ ਮਿਲਾ ਦਾਂਗੇ ਨਿਸ਼ਾਨ ਨੂੰ, ਫਿਰ ਆਪਾਂ ਇਹਨੂੰ ਇਹਦੇ ਨਾਲ ਮਿਲਾ ਦਾਂਗੇ। ਆ ਦੇਖੋ, ਤੁਹਾਡੇ ਕਮੀਜ਼ ਦੀ ਜਿਹੜੀ ਹੈਗੀ ਪੂਰੀ ਵਧੀਆ ਫਿਟਿੰਗ ਬਣੂਗੀ। ਇੱਥੋਂ ਤੁਸੀਂ ਇੱਥੋਂ ਖੂੰਜਾ ਜਿਹਾ ਨਹੀਂ ਕੱਢਣਾ, ਜੇ ਸਿਲਾਈ ਲਾਵੋਗੇ ਗੁਲਾਈ ਜਿਹੀ ਪਾਇਓ। ਹੁਣ ਆਪਾਂ ਨੇ ਕੀ ਕਰਨਾ, ਜਿਹੜੇ ਇਹ ਪਲੋਈਆਂ ਪਾਉਣੀਆਂ ਨੇ, ਆ ਦੇਖੋ, ਪਹਿਲਾਂ ਆਪਾਂ ਇਹਦਾ ਸਿੰਪਲ ਨਿਸ਼ਾਨ ਲਾ ਲਾਂਗੇ, ਫਿਰ ਇਹ ਆਪਾਂ ਇਸ ਤਰ੍ਹਾਂ ਅੱਧਾ ਅੱਧਾ ਇੰਚ ਜਿਹੜੀਆਂ ਲੰਬੀਆਂ ਪਲੋਈਆਂ ਨੇ ਸਿੱਧੀਆਂ, ਆਪਣੇ ਚਾਰ ਪਲੋਈਆਂ ਹੁੰਦੀਆਂ ਨੇ, ਦੋ ਮੂਹਰੇ ਦੋ ਪਿੱਛੇ, ਆਪਾਂ ਅੱਧਾ ਅੱਧਾ ਇੰਚ ਇੱਥੋਂ ਨਿਸ਼ਾਨ ਲਾ ਲਾਂਗੇ। ਦੇਖੋ, ਇਹਨੂੰ ਆਪਾਂ ਕੀ ਕਰਨਾ, ਹੌਲੀ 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 ਦੇਖੋ ਗੋਲ ਆਹ ਕਰ ਦੇਣਾ, ਜਿਵੇਂ ਆਪਾਂ ਇੱਥੋਂ ਕਹਿ ਦਈਏ ਬਰੀਕ ਕਰ ਦੇਣਾ। ਵਿਚਾਲੋਂ ਮੋਟੀ ਹੋ ਗਈ ਪਲੋਈ, ਸਾਈਡਾਂ ਤੋਂ ਜਿਹੜੀ ਹੈਗੀ ਬਿਲਕੁਲ ਬਰੀਕ। ਫਿਰ ਜਿਹੜੀ ਹੈਗੀ ਤੁਹਾਡੀ ਫਿਟਿੰਗ ਪੂਰੀ ਵਧੀਆ ਬਣੂਗੀ, ਬਹੁਤ ਵਧੀਆ ਫਿਟਿੰਗ ਬਣੂ। ਇਹ ਪਲੋਈ ਜਿਹੜੀ ਦੇਖੋ, ਇਹ ਵੀ ਅਸੀਂ ਚੌੜੀ ਪਾਉਣੇ ਹੁੰਦੇ ਆ। ਇਹ ਪਲੋਈ ਵੀ ਆਪਣੀ ਉੱਪਰੋਂ ਚੌੜੀ ਜਾਊ, ਇੱਥੋਂ ਬਿਲਕੁਲ ਜਿਹੜੀ ਹੈਗੀ ਇਹਨੇ ਪਤਲੀ ਚਲੇ ਜਾਣਾ। ਆਹ ਦੇਖੋ, ਇਸ ਤਰ੍ਹਾਂ ਇਹ ਪਲੋਈ ਪੈਣੀ ਹੈ, ਇਸ ਤਰ੍ਹਾਂ ਇਹ ਪੈਣੀ ਹੈ। ਹੁਣ ਆਪਣੀ ਰਹਿ ਗਈ ਸਾਈਡ ਪਲੋਈ। ਦੇਖੋ, ਸਾਈਡ ਪਲੋਈ ਤੁਸੀਂ ਕਿੱਦਾਂ ਪਾਉਣੀ ਹੈ। ਇਹ ਪਲੋਈ ਜਿਹੜੀ ਇੱਥੋਂ ਉਰੋਂ ਤਾਂ ਆਪਾਂ ਨੇ ਬਿਲਕੁਲ ਆਹ ਖੂੰਜੇ ਤੇ ਧਰ ਕੇ ਨਿਸ਼ਾਨ ਲਾਉਣੇ ਨੇ ਸਾਰੇ ਪਲੋਈ ਦੇ ਉੱਪਰੋਂ। ਇਹ ਆਪਾਂ ਨੇ ਦੇਖੋ ਕਮਰ ਤੇ ਰੱਖਣਾ ਇੰਚੀ ਟੇਪ, ਜਿੱਥੇ ਆਪਣੀ ਕਮਰ ਆ ਗਈ, ਕਮਰ ਦੇ ਆਪਣਾ ਖੂੰਜਾ ਮਿਲਣਾ ਚਾਹੀਦਾ। ਦੇਖੋ, 2.5 ਇੰਚ ਤੇ ਆਪਾਂ ਨੇ ਇਹ ਵਾਲੀ ਪਲੋਈ ਪਾਉਣੀ ਹੈ। ਆਹ ਦੇਖੋ, ਇੱਥੇ ਕਮਰ ਤੇ ਆਉਂਦੀ ਹੁੰਦੀ ਹੈ ਇਹ ਬਿਲਕੁਲ। ਇਹ ਵੀ ਜਿਹੜੀ ਹੈਗੀ ਇਹ ਪਤਲੀ ਸਟਾਰਟ ਹੋ ਕੇ ਹੌਲੀ ਹੌਲੀ ਪੈਰ ਪੈਰ ਦੀ ਪਲੋਈ ਜਾਊਗੀ। ਇਹ ਅਸੀਂ ਇੱਦਾਂ ਹੀ ਪਾਉਣੇ ਹੁੰਦੇ ਆ। ਇਹ ਮੂਹਰੋਂ ਪਤਲੀ ਸਟਾਰਟ ਹੋ ਕੇ ਇਹਨੇ ਕਮਰ ਕਮਰ ਦੀ ਚਲੇ ਜਾਣੇ। ਇਸ ਤਰ੍ਹਾਂ ਜਿਹੜੇ ਹੈਗੇ ਆ ਆਪਣੇ ਕਮੀਜ਼ ਦੀਆਂ, ਦੇਖੋ ਤੁਸੀਂ ਦੇਖ ਸਕਦੇ ਹੋ, ਸਕਰੀਨਸ਼ਾਟ ਵੀ ਲੈ ਸਕਦੇ ਹੋ ਤੁਸੀਂ, ਹਨਾ। ਹੁਣ ਆਪਾਂ ਇੱਥੋਂ ਫੜ ਕੇ ਜਿਹੜੀ ਆਪਾਂ ਨੇ ਪਹਿਲੀ ਨਿਸ਼ਾਨ ਲਾਇਆ ਜੀ, ਆਪਾਂ ਇਹਦੀ ਕਟਾਈ ਕਰ ਦਾਂਗੇ। ਆ ਦੇਖੋ, ਹੁਣ ਆਪਾਂ ਚੱਕ ਕੇ ਦੋ ਪੱਲੇ ਮੂਹਰਲੇ ਦੀ ਕਟਾਈ ਕਰ ਦਾਂਗੇ। ਮੂਹਰਲੇ ਦੀ ਕਟਾਈ ਕਰ ਦਾਂਗੇ। ਦੇਖੋ, ਹੁਣ ਆਪਾਂ ਇੱਥੇ ਲਾ ਦਾਂਗੇ ਕੱਟ, ਜਿਹੜਾ ਆਪਾਂ ਨੇ ਮੂਹਰਲਾ ਗਲਾ ਪਾਉਣਾ ਆ। ਪਲੋਈਆਂ ਦੇ ਆਪਾਂ ਦੇਖੋ ਸੂਈ ਨਾਲ ਸਾਰੇ ਪੱਲਿਆਂ ਤੇ ਨਿਸ਼ਾਨ ਲਾ ਲਾਂਗੇ। ਪਲੋਈਆਂ ਦੇ ਇਹ ਚਾਰੇ ਪੱਲਿਆਂ ਤੇ ਲੱਗਣਗੇ, ਜਿਹੜੇ ਦੋ ਪੱਲਿਆਂ ਤੇ ਲੱਗਣਗੇ, ਇਹ ਦੋ ਪੱਲਿਆਂ ਤੇ ਲੱਗਣਗੇ। ਆਪਾਂ ਇਹ ਨਿਸ਼ਾਨ ਲਾ ਦਾਂਗੇ। ਇੱਥੇ ਆਪਾਂ ਜਿਹੜੇ ਹੈਗੇ ਪਲੋਈਆਂ ਦੇ ਵੀ ਕੱਟ ਲਾ ਲਾਂਗੇ, ਜਿੱਥੇ ਆਪਾਂ ਨੇ ਨਿਸ਼ਾਨ ਲਾਏ ਆ ਪਲੋਈਆਂ ਦੇ। ਆ ਦੇਖੋ, ਇੱਥੇ ਵੀ ਆਪਾਂ ਜਿਹੜੇ ਹੈਗੇ ਨੇ ਕੱਟ ਲਾ ਦਾਂਗੇ। ਹੁਣ ਆਪਾਂ ਪਿਛਲੇ ਗਲੇ ਦੀ ਕਟਿੰਗ ਕਰਾਂਗੇ। ਇੱਥੋਂ ਆਪਾਂ 2 ਇੰਚ ਦੀ ਚੌੜਾਈ ਲੈ ਲਾਂਗੇ, 7 ਇੰਚ ਦੀ ਜਿਹੜੀ ਹੈਗੀ ਲੰਬਾਈ ਲੈ ਲਾਂਗੇ। ਇਹਦਾ ਵੀ ਆਪਾਂ ਇੱਕ ਬਾਕਸ ਤਿਆਰ ਕਰ ਲਾਂਗੇ। 2 ਇੰਚ ਇੱਥੋਂ ਲੈ ਕੇ ਇਹਨੂੰ ਇਹਦੇ ਨਾਲ ਮਿਲਾ ਕੇ, ਆ ਦੇਖੋ, ਇੱਥੋਂ ਆਪਾਂ ਇਸ ਤਰ੍ਹਾਂ ਗੁਲਾਈ ਪਾ ਦਾਂਗੇ। ਇਹ ਜਿਹੜਾ ਹੈਗਾ ਪਿਛਲਾ ਪੱਲਾ ਹੈਗਾ, ਇਹਦੀ ਆਪਾਂ ਨੇ ਜਿਹੜੀ ਹੈਗੀ ਤੀਰੇ ਤੋਂ ਕਾਟ ਪੈਂਦੀ ਹੁੰਦੀ, ਉਹ ਆਪਾਂ ਨਹੀਂ ਪਾਈ ਜੀ। ਉਹ ਆਪਾਂ ਤਾਂ ਨਹੀਂ ਪਾਈ ਕਿਉਂਕਿ ਫਿਰ ਜਿਹੜਾ ਗਲਾ ਡੀਪ ਹੈਗਾ, ਉਹਦੀ ਮੈਂ ਕਾਟ ਨਹੀਂ ਪਾਉਂਦੀ ਹੁੰਦੀ ਇੱਥੋਂ, ਜਿਹੜੀ ਆਪਾਂ ਰੇਬ ਕਾਟ ਪਾਉਣੇ ਆ, ਕਿਉਂਕਿ ਫਿਰ ਉਹ ਡਿੱਗਣ ਲੱਗ ਜਾਂਦਾ। ਹੁਣ ਆਪਾਂ ਲਾਵਾਂਗੇ ਜੀ ਬਾਂਹ ਦਾ ਨਿਸ਼ਾਨ। ਆ ਦੇਖੋ, ਇਹ ਆਪਾਂ ਨੇ ਜੋੜ ਲਾ ਲਿਆ ਸੀਗਾ, ਜੋੜ ਲਾ ਕੇ ਬਾਂਹ ਬਣੀ ਹੈ, ਕਿਉਂਕਿ ਸਾਈਡ ਤੋਂ ਕੱਪੜਾ ਲਹਿੰਦਾ ਜਿਹੜਾ, ਉਹਦੇ ਵਿੱਚ ਜੋੜ ਲਾਉਣਾ ਹੀ ਪੈਂਦਾ, ਕਿਉਂਕਿ ਇਹ ਇਕੱਲਾ ਕਮੀਜ਼ ਦਾ ਕੱਪੜਾ ਸੀਗਾ, ਜਿਹੜਾ ਸਾਈਡ ਤੋਂ ਕੱਪੜਾ ਲਿਆ, ਉਹਦੀਆਂ ਆਪਾਂ ਨੇ ਬਾਹਾਂ ਬਣਾਈਆਂ ਨੇ। ਹੁਣ ਆਪਾਂ ਜਿਹੜੀ ਹੈਗੀ ਉਹਨਾਂ ਦੀ ਮੂਹਰੀ ਇੱਧਰੋਂ ਦੇਖੋ, ਇਹ ਆਪਾਂ ਨੇ ਡਬਲ ਫੋਲਡ ਕਰ ਲਿਆ।
ਚੌਰਾ ਹੋ ਗਿਆ ਇਹ ਕੱਪੜਾ, ਦੋਨੇ ਕੱਪੜੇ ਧਰ ਕੇ ਉਹ ਦੁਬਾਰਾ ਫੋਲਡ ਕਰ ਲਏ, ਚੌਰਾ ਕਰ ਲਿਆ ਜਾਣੀ ਕਿ। ਆ ਦੇਖੋ, 5.5 ਇਹਨਾਂ ਦੀ ਮੂਹਰੀ ਹੈਗੀ ਹੈ, ਆਪਾਂ 7.5, 2 ਇੰਚ ਆਪਾਂ ਜ਼ਿਆਦਾ ਲਾਵਾਂਗੇ। 5.5 ਇਹਨਾਂ ਦੀ ਮੂਹਰੀ ਹੈਗੀ ਹੈ, 7.5 ਲਾਵਾਂਗੇ। ਦੇਖੋ, ਜਿਹੜੇ ਇੱਥੋਂ ਕਾਟ ਪਾਉਣੀ ਹੈ ਮੋਢੇ ਦੀ, ਇਹ ਮੋਢੇ ਦੀ ਕਾਟ ਦੱਸ ਰਹੇ ਹਾਂ ਆਪਾਂ, ਇੱਥੋਂ ਜਿਹੜੀ 3 ਇੰਚ ਦੀ ਪਾਵਾਂਗੇ ਅਸੀਂ। ਦੇਖੋ, ਇਹਨਾਂ ਦਾ ਮੋਢਾ ਹੈਗਾ 9.5 ਜੀ, 9.5 ਮੋਢਾ ਹੈਗਾ। ਦੇਖੋ, ਆਪਾਂ ਨੇ 10 ਕੁ ਇੰਚ ਕੱਪੜਾ ਲੈ ਲਿਆ ਡਬਲ ਕਰਕੇ। ਇੱਥੋਂ ਜਿਹੜੀ ਹੈਗੀ, ਦੇਖੋ, ਇੱਥੋਂ ਤੁਸੀਂ 2.5 ਇੰਚ ਛੱਡ ਦਿਓ ਪਹਿਲਾਂ, ਇੱਥੇ ਤੱਕ ਜਿਹੜੀ ਹੈਗੀ ਇਹ ਗੁਲਾਈ ਦੇਖੋ ਪੈ ਜਾਣੀ ਹੈ। ਇੱਥੇ ਤੱਕ ਇਹ ਗੁਲਾਈ ਪੈ ਜੂ। ਜਿਹੜੀ ਮੂਹਰਲੀ ਕਾਟ ਪਾਵਾਂਗੇ, ਉਹ ਆਪਣੀ ਅੰਦਰ ਨੂੰ ਪੈ ਜੂ, ਉਹ ਵੀ ਆਪਾਂ ਤੁਹਾਨੂੰ ਦੱਸਾਂਗੇ ਵੀ ਕਿੱਦਾਂ। ਆ ਦੇਖੋ, ਇਹਨੂੰ ਤੁਸੀਂ ਇਸ ਤਰ੍ਹਾਂ ਧਰ ਕੇ ਇਹ ਨਿਸ਼ਾਨ ਨੂੰ ਤੁਸੀਂ ਆਹ ਨਿਸ਼ਾਨ ਨਾਲ ਮਿਲਾ ਦਿਓ। ਆ ਦੇਖੋ, ਇਹ ਬਾਂਹ ਹੋ ਗਈ ਆਪਣੀ। ਜੇ ਤੁਸੀਂ ਥੋੜ੍ਹੀ ਜਿਹੀ ਟਾਈਟ ਬਾਂਹ ਪਾਉਣਾ ਚਾਹੁੰਦੇ ਹੋ ਤਾਂ ਤੁਸੀਂ ਇੱਧਰ ਨੂੰ ਥੋੜ੍ਹੀ ਜਿਹੀ ਰੇਬ ਕਾਟ ਵੀ ਪਾ ਸਕਦੇ ਹੋ। ਇਹ ਆਪਾਂ ਸਿੱਧੀ ਪਾਵਾਂਗੇ ਜਮਾਂ, ਸੌਰੀ, ਫਿਰ ਤੁਸੀਂ ਥੋੜ੍ਹੀ ਜਿਹੀ ਗੁਲਾਈ ਨਾਲ ਵੀ ਪਾ ਸਕਦੇ ਹੋ। ਇਹ ਆਪਣੀਆਂ ਜਿਹੜੀਆਂ ਹੈਗੀਆਂ ਬਾਂਹ ਦੀ ਕਾਟ ਹੋ ਗਈ ਜੀ। ਜੇਕਰ ਤੁਹਾਨੂੰ ਸਾਡੀ ਵੀਡੀਓ ਵਧੀਆ ਲੱਗਦੀ ਹੁੰਦੀ ਹੈ ਤਾਂ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰ ਦਿਆ ਕਰੋ ਜੀ। ਅਗਰ ਸਾਡੇ ਚੈਨਲ ਤੇ ਨਵੇਂ ਹੋ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਵੀ ਜ਼ਰੂਰ ਕਰ ਲਿਓ ਜੀ। ਇੱਥੋਂ ਆਪਾਂ ਲਾ ਦਾਂਗੇ ਕੱਟ। ਆ ਦੇਖੋ, ਹੁਣ ਜਿਹੜੀ ਆਪਾਂ ਮੂਹਰਲੇ ਪੱਲਿਆਂ ਦੀ ਕਾਟ ਪਾਉਣੀ ਹੈ ਆ ਦੋ ਦੀ, ਇਹ ਇੱਥੋਂ ਚੱਕ ਕੇ ਇਹ ਆਪਾਂ ਅੰਦਰ ਨੂੰ ਪਾਵਾਂਗੇ। ਇਹ ਵੀ ਜਿਹੜੀ ਹੈਗੀ 2.5 ਇੰਚ ਤੱਕ ਹੀ ਪਾਉਣੀ ਆਪਾਂ ਨੇ। ਆ ਦੇਖੋ, ਇਹ ਆਪਣੀ ਮੂਹਰਲੀ ਕਾਟ ਪੈ ਗਈ। ਇੱਥੇ ਵੀ ਆਪਾਂ ਟੱਕ ਲਾ ਦਾਂਗੇ ਜਿੱਥੋਂ ਆਪਾਂ ਨੇ ਬਾਂਹ ਫੋਲਡ ਕਰਨੀ ਹੈ। ਸਾਡੀ ਇੰਸਟਾਗ੍ਰਾਮ ਆਈਡੀ ਹੈਗੀ ਹੈ Kaur Sandhu Vlog ਦੇ ਨਾਮ ਤੋਂ ਹੀ ਸਾਡੀ ਇੰਸਟਾਗ੍ਰਾਮ ਆਈਡੀ ਹੈਗੀ ਹੈ ਜੀ। ਸਾਰਿਆਂ ਨੂੰ ਜੀ ਮੇਰੇ ਵੱਲੋਂ ਹੱਥ ਜੋੜ ਕੇ ਪਿਆਰ ਭਰੀ ਸਤਿ ਸ੍ਰੀ ਅਕਾਲ। ਜੈ ਜਵਾਨ, ਜੈ ਕਿਸਾਨ, ਸਦਾ ਖੁਸ਼ ਰਹੋ ਜੀ।